हमारे सवालों के जवाब दो। ਜਵਾਬ ਦਿਓ, ਜਵਾਬ ਦਿਓ। ashok tawer ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ashok tawer ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। BJP JP ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। हमारे सवालों के जवाब दो। ਜਵਾਬ ਦਿਓ, ਜਵਾਬ ਦਿਓ। हमारे सवालों के जवाब दो। ਜਵਾਬ ਦਿਓ, ਜਵਾਬ ਦਿਓ।
ਨਹੀਂ, ਨਹੀਂ, ਮੈਂ ਨਾ ਤੇਰੇ ਤੱਕ ਵਿਰੋਧ ਹੋਊਗਾ ਨਹੀਂ।
ਰੋਕ, ਸਾਈਡ ਤੇ ਆ ਗਈਆਂ ਗੱਡੀਆਂ, ਆ ਗਈਆਂ। ਸਾਈਡ ਤੇ ਲਾ, ਸਾਈਡ ਤੇ ਫਿਰ।
ਲੜਾਈ ਨਹੀਂ ਕਰਨੀ ਇਹ ਲੜਾਈ।
ਸ਼ੁਰੂ ਹੋ ਗਈਆਂ ਗੱਡੀਆਂ।
BJP ਮੁਰਦਾਬਾਦ, ਮੁਰਦਾਬਾਦ। ਪਿੱਛੇ ਰਹਿ ਕੇ ਭਾਈ ਓਏ। ਮੁਰਦਾਬਾਦ, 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 ਮੁਰਦਾਬਾਦ,
ਇਹ ਮੀਡੀਆ ਵਾਲੇ ਵੀ ਕਰੀ ਜਾਂਦੇ ਆ।
ਉਹਨੂੰ ਦਿਖਾਉਣਾ ਮੀਡੀਆ ਦੇ।
ਪਹਿਲਾਂ ਸਾਈਡ ਦਾ ਨਾਲ ਉਹਨੂੰ ਪੈ ਗਏ।
ਉਹ ਮੂਹਰੇ ਕਿਉਂ ਹੁੰਦੇ ਆ? ਸਾਈਡ ਤੇ ਹੋ ਜਾਓ।
ਆਹ ਨਹੀਂ ਯਾਰ, ਐ ਨਹੀਂ ਰੋਕਣਾ।
ਆਹ ਗੱਲ ਗਲਤ ਆ ਯਾਰ। ਫੋਟੋ ਮੋਦੀ ਦੀ ਲੱਗੀ ਹੈ।